ਹਲਕਾ ਖਡੂਰ ਸਾਹਿਬ ਦਾ ਚੋਣ ਮੈਦਾਨ ਪੂਰੀ ਤਰੀਕੇ ਦੇ ਨਾਲ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਉੱਥੋਂ ਚੋਣ ਮੈਦਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ virsa singh valtoha ਦੇ ਵੱਲੋਂ ਹੁਣ ਆਜ਼ਾਦ ਤੌਰ ਤੇ ਚੋਣ ਲੜਨ ਦੀ ਗੱਲ ਕਰ ਰਹੇ ਅੰਮ੍ਰਿਤਪਾਲ ਸਿੰਘ ਨੂੰ ਓਪਨ ਡਿਬੇਟ ਦੇ ਲਈ ਚੁਣੌਤੀ ਦਿੱਤੀ ਹੈ, ਚੈਲੰਜ ਦਿੱਤਾ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਅਤੇ ਨਾਲ ਹੀ ਨਾਲ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਿ ਸੰਸਥਾ ਹੈ, ਜਿਹੜੀ ਜਥੇਬੰਦੀ ਹੈ, ਉਸ ਨੂੰ ਵੀ ਓਪਨ ਡਿਬੇਟ ਦੇ ਲਈ ਚੈਲੰਜ ਕੀਤਾ ਹੈ ਤੇ ਨਾਲ ਇਹ ਕਿਹਾ ਵੀ ਪੰਥ ਦੇ ਉੱਪਰ, ਪੰਥ ਨਾਲ ਸੰਬੰਧਿਤ ਕਿਸੇ ਵੀ ਮੁੱਦੇ ਦੇ ਉੱਪਰ ਬਹਿ ਕੇ ਕੋਈ ਇੱਕ ਵਿਅਕਤੀ ਆ ਕੇ ਚੰਡੀਗੜ੍ਹ ਵਿਖੇ, ਲੁਧਿਆਣਾ ਵਿਖੇ ਕੁਝ ਟੀਵੀ ਚੈਨਲਾਂ ਦੀ ਮੌਜੂਦਗੀ ਦੇ ਵਿੱਚ ਓਪਨ ਡਿਬੇਟ ਕਰ ਲੈਣ। ਜੇਕਰ ਮੈਂ ਮੁੱਦਿਆਂ ਦੀ ਇਸ ਲੜਾਈ ਦੇ ਵਿੱਚ ਹਾਰ ਗਿਆ ਤਾਂ ਮੈਂ ਚੋਣ ਮੈਦਾਨ ਛੱਡ ਦਵਾਂਗਾ। ਸੋ ਇਹ ਚੈਲੰਜ ਹੈ ਜਿਹੜਾ virsa singh valtoha ਦੇ ਵੱਲੋਂ ਵਾਰਸੇ ਪੰਜਾਬ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਖਡੂਰ ਸਾਹਿਬ ਤੋਂ ਇਸ ਵਾਰ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਉਹਨਾਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਅਤੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਥੇਬੰਦੀ ਹੈ ਵਾਰਿਸੇ ਪੰਜਾਬ, ਉਸ ਜਥੇਬੰਦੀ ਦੇ ਲਈ ਇੱਕ ਖੁੱਲ੍ਹਾ ਚੈਲੰਜ ਕੀਤਾ ਗਿਆ ਹੈ। ਕਿਹਾ ਵੀ ਕੋਈ ਵੀ ਇੱਕ ਵਿਅਕਤੀ, ਜਥੇਬੰਦੀ ਦਾ ਇੱਕ ਵਿਅਕਤੀ, ਪਰਿਵਾਰ ਦਾ ਇੱਕ ਵਿਅਕਤੀ ਆ ਕੇ ਮੇਰੇ ਨਾਲ ਓਪਨ ਡਿਬੇਟ ਕਰ ਲਵੇ, ਪੰਜਾਬ ਦੇ ਪੰਥਕ ਮੁੱਦਿਆਂ ਦੇ ਉੱਪਰ ਆ ਕੇ, ਪੰਥ ਦੇ ਮੁੱਦਿਆਂ ਦੇ ਉੱਪਰ ਆ ਕੇ, ਜਿਹੜੇ ਮਰਜ਼ੀ ਮੁੱਦੇ ਦੇ ਉੱਪਰ ਆ ਕੇ ਮੇਰੇ ਨਾਲ ਡਿਬੇਟ ਕਰੋ, ਜੇਕਰ ਮੈਂ ਹਾਰਿਆ ਤਾਂ ਮੈਂ ਮੈਦਾਨ ਛੱਡ ਦਵਾਂਗਾ। ਦੱਸ ਦਈਏ ਕਿ virsa singh valtoha ਜਦੋਂ ਪਾਰਟੀ ਦੇ ਉਮੀਦਵਾਰ ਬਣੇ ਸੀ ਤਾਂ ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਇੱਕ ਮੁਲਾਕਾਤ ਕੀਤੀ ਗਈ ਸੀ ਅਤੇ ਸਮਰਥਨ ਦੀ ਮੰਗ ਕੀਤੀ ਗਈ ਸੀ। ਸੋ ਉਹਨਾਂ ਨੇ ਪਰਿਵਾਰ ਨੂੰ ਅਪੀਲ ਕੀਤੀ ਸੀ ਕਿ ਉਹ ਇਹਨਾਂ ਚੋਣਾਂ ਦੇ ਵਿੱਚ virsa singh valtoha ਦੀ ਸਮਰਥਨ ਕਰਨ, ਉਹਨਾਂ ਦੀ ਹਮਾਇਤ ਕਰਨ, ਜਦੋਂ ਕਿ ਪਰਿਵਾਰ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਕੋਰਾ ਜਵਾਬ ਦੇ ਦਿੱਤਾ ਗਿਆ ਸੀ। virsa singh valtoha ਦੇ ਵੱਲੋਂ ਕਿਹਾ ਗਿਆ ਹੈ ਕਿ ਪਹਿਲਾਂ ਪਰਿਵਾਰ ਵੱਲੋਂ ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਜੇਕਰ virsa singh valtoha ਖਡੂਰ ਸਾਹਿਬ ਤੋਂ ਉਮੀਦਵਾਰ ਹੋਣਗੇ ਤਾਂ ਉਹਨਾਂ ਦੀ ਹਮਾਇਤ ਕੀਤੀ ਜਾਵੇਗੀ, ਉਹਨਾਂ ਦਾ ਸਮਰਥਨ ਕੀਤਾ ਜਾਵੇਗਾ। ਸੋ ਹੁਣ ਜਦੋਂ ਕਿ ਆਮੋ ਸਾਹਮਣੇ ਹੋ ਚੁੱਕੇ ਨੇ virsa singh valtoha ਅਤੇ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ, ਤਾਂ ਹੁਣ virsa singh valtoha ਦੇ ਵੱਲੋਂ ਇੱਕ ਨਵੀਂ ਚੁਣੌਤੀ ਪੇਸ਼ ਕੀਤੀ ਗਈ ਹੈ। ਦੱਸ ਦਈਏ ਕਿ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਉੱਪਰ ਗੰਭੀਰ ਇਲਜ਼ਾਮ ਵੀ ਲਗਾਏ ਨੇ। ਉਹਨਾਂ ਨੇ ਕਿਹਾ ਅੰਮ੍ਰਿਤਪਾਲ ਸਿੰਘ ਜਿਹੜੇ ਐਨਐਸਏ ਦੇ ਅਧੀਨ ਐਨਐਸਏ ਦੇ ਅਧੀਨ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਸੰਬੰਧ ਆਰਐਸਐਸ ਦੇ ਨਾਲ ਨੇ, ਕਿਉਂਕਿ ਆਰਐਸਐਸ ਦੇ ਲੋਕ ਉਹਨਾਂ ਨੂੰ ਜੇਲ੍ਹ ਦੇ ਵਿੱਚ ਆ ਕੇ ਮਿਲਦੇ ਨੇ। ਇਹ ਗੱਲ virsa singh valtoha ਕਹਿੰਦੇ ਨਜ਼ਰ ਆਏ ਨੇ ਕਿ ਆਰਐਸਐਸ ਦੇ ਬੰਦੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲਦੇ ਨੇ ਤੇ ਆਰਐਸਏ ਆਰਐਸਐਸ ਦੇ ਬੰਦੇ ਵੱਲੋਂ ਹੀ ਉਹਨਾਂ ਦੀ ਚੋਣ ਦਾ ਐਲਾਨ ਕੀਤਾ ਗਿਆ। ਸੋ ਇਹ ਵੱਡੇ ਤੇ ਗੰਭੀਰ ਇਲਜ਼ਾਮ virsa singh valtoha ਦੇ ਵੱਲੋਂ ਅੰਮ੍ਰਿਤਪਾਲ ਦੇ ਉੱਪਰ ਲਗਾਏ ਗਏ ਨੇ। ਦੱਸ ਦਈਏ ਕਿ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਅੰਮ੍ਰਿਤਪਾਲ ਦੇ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਆਜ਼ਾਦ ਤੌਰ ਤੇ ਚੋਣ ਲੜਨ ਦੀ ਗੱਲ ਕਹੀ ਗਈ ਹੈ। ਉੱਥੇ ਹੀ virsa singh valtoha shiromani Akali Dal Badal ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। ਜਿੱਥੇ ਪਹਿਲਾਂ ਪਰਿਵਾਰ ਨੂੰ ਮਿਲ ਕੇ ਸਮਰਥਨ ਦੀ ਗੱਲ virsa singh valtoha ਕਰ ਰਹੇ ਸੀ, ਹੁਣ ਜਦੋਂ ਇਹ ਦੋਏ ਪਰਿਵਾਰ ਆਹਮੋ ਸਾਹਮਣੇ ਹੋ ਚੁੱਕੇ ਨੇ ਚੋਣ ਮੈਦਾਨ ਦੇ ਵਿੱਚ, ਤਾਂ ਹੁਣ virsa singh valtoha ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਦੇ ਨਾਲ ਨਾਲ ਪਰਿਵਾਰ ਨੂੰ ਵੀ ਖੁੱਲੀ ਚੁਣੌਤੀ ਦਿੱਤੀ ਗਈ ਹੈ, ਖੁੱਲਾ ਸੱਦਾ ਦਿੱਤਾ ਗਿਆ ਕਿ ਉਹ ਮੇਰੇ ਨਾਲ ਆ ਕੇ ਪੰਥ ਦੇ ਹਿੱਤਾਂ ਦੇ ਉੱਪਰ, ਪੰਥ ਦੇ ਮੁੱਦਿਆਂ ਦੇ ਉੱਪਰ ਡਿਬੇਟ ਕਰਨ। ਜੇ ਮੈਂ ਡਿਬੇਟ ਹਾਰਿਆ ਤਾਂ ਮੈਂ ਚੋਣ ਮੈਦਾਨ ਛੱਡ ਦਵਾਂਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਕਿਉਂਕਿ virsa singh valtoha ਉਮੀਦ ਕਰ ਰਹੇ ਨੇ, ਕਹਿੰਦੇ ਉਹ ਮੇਰਾ ਵੀ ਜੋ ਮੈਂ ਚੈਲੰਜ ਕੀਤਾ ਉਹਨੂੰ ਕਬੂਲ ਕਰਨਗੇ, ਕਿ ਪਰਿਵਾਰ ਜਾਂ ਜਥੇਬੰਦੀ ਇਹ ਚੈਲੰਜ ਨੂੰ ਕਬੂਲ ਕਰੇਗੀ, ਕਿ ਇਸ ਤਰ੍ਹਾਂ ਦੀ ਕੋਈ ਡਿਬੇਟ ਹੋਏਗੀ? ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।